ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਭਦੌੜ ਗੋਰੇ ਬਾਈ ਕੋਲ, ਠੀਕ ਹੈ ਜੀ। ਦੇਖ ਸਕਦੇ ਨੰਬਰ ਬਾਈ ਦਾ। ਬਾਈ ਕੋਲ ਅੱਠ ਕੁ ਨਗ ਵਿਕਾਊ ਆ ਜੀ, ਬੱਚੀ ਬੱਸੀਆਂ ਵੱਡੀਆਂ ਛੋਟੀਆਂ, ਠੀਕ ਹੈ ਨਾ। ਵੱਧ ਜਾਣਕਾਰੀ ਆਪਾਂ ਨੂੰ ਗੋਰਾ ਬਾਈ ਦੇਊਗਾ, ਠੀਕ ਹੈ ਜੀ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈ ਜਾਂਦੇ ਵਧਾਤੇ, ਠੀਕ ਹੈ ਜੀ। ਵਧਾਤਾ ਰੋਡ ਤੇ ਘਰ ਆ ਬਾਈ ਦਾ। ਤੇ ਤਿੰਨ ਕੋਣੀ ਤੋਂ ਮੰਨ ਕੇ ਚੱਲੋ ਇਧਰ ਸੈਦੋ, ਤਲਵੰਡੀ, ਅਲਕੜੇ, ਨੇੜੇ ਨੇੜੇ ਕਈ ਪਿੰਡ ਪੈ ਜਾਂਦੇ ਜੀ, ਠੀਕ ਹੈ ਜੀ। ਤੇ ਕਰਦੇ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਵਧਾਤਾ ਰੋਡ ਤੇ ਆਪਣਾ ਘਰ ਆ ਗਿਆ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਨਕਸਰ ਰੋਡ ਵੀ ਵੱਜਦਾ ਇਹ।
ਹਾਂਜੀ ਹਾਂਜੀ।
ਇੱਧਰ ਸਹਿਣਾ ਜੰਗੀਆਂ ਆ ਗਿਆ।
ਠੀਕ ਹੈ ਜੀ।
ਬਠਿੰਡੇ ਕਿੰਨੇ ਹੁੰਦੇ ਭਗਤਾ ਆ ਗਿਆ।
ਠੀਕ ਹੈ ਜੀ। ਹਾਂਜੀ ਬਾਈ, ਇਹ ਪਹਿਲੀ ਗਾਂ ਦੀ ਡਿਟੇਲ ਦੱਸੋ ਜੀ, ਜਾਣਕਾਰੀ ਦਿਓ ਇਹਦੀ।
ਇਹ ਸੂਣ ਵਾਲੀ ਆ ਬਾਈ ਜੀਤੇ, ਦੂਜੇ ਸੂਏ ਨੂੰ।
ਅੱਛਾ, ਦੂਜੇ ਸੂਏ ਸੂਣੀ ਵੀਰੇ?
ਹਾਂ, ਗੱਭਣ ਹਫਤਾ ਵੀ ਲੈ ਸਕਦੀ, ਪੰਜ ਦਿਨ ਵੀ ਲੈ ਸਕਦੀ ਆ।
ਠੀਕ ਹੈ ਜੀ।
ਤੇ ਦੁੱਧ ਦੇ ਦੂ ਤੀਹ ਤੋਂ ਬਾਹਰ।
ਠੀਕ ਹੈ ਜੀ। ਥਣ ਥੁਣ ਬਹੁਤ ਮੋਟਾ ਲੱਗਿਆ ਹੋਇਆ।
ਹੂੰ, ਦੁੱਧ ਤਾਂ ਚਾਲੀ ਕਿਲੋ ਵੀ ਲੈ ਸਕਦਾ ਜੇ ਬੱਚੀ ਚੰਗੀ ਆ।
ਠੀਕ ਹੈ ਜੀ।
ਪਰ ਗਰਮੀ ਦੇ ਹਿਸਾਬ ਨਾਲ ਗਰਮੀ ਥੋੜੀ ਘੱਟ ਮੰਨੂਗੇ ਇਹ।
ਠੀਕ ਹੈ ਜੀ।
ਹੱਥੀ ਚਵਾਈ ਵਾਲਾ ਥਣ ਬਹੁਤ ਵਧੀਆ ਲੱਗ, ਗੁੱਲਿਆ ਥਣ ਲੱਗਿਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹਦਾ ਰੇਟ ਦੱਸੋ ਜੀ।
ਇਹਦਾ ਇੱਕ ਵੀਹ ਮੰਗਦਾ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ, ਤੋਰ ਕੇ ਦਿਖਾ ਦਿੰਦੇ ਆ।
ਹਾਂਜੀ ਬਾਈ, ਤੋਰ ਕੇ ਦਿਖਾਓਗੇ ਜੀ?
ਦੇਖ ਸੀਲ ਸਾਊ ਬਹੁਤ ਆ।
ਦੇਖ ਸਕਦੇ ਭਰਾ, ਠੰਡੀ ਸੀਲ ਪੂਰੀ ਬਹੁਤ ਆ।
ਲੈ ਜਿਵੇਂ ਮਰਜ਼ੀ ਬੈਠਾ ਰਹੀ, ਜੱਫੀਆਂ ਪਾਈ ਚੱਲੀ ਚਾਹੇ ਇਹਨੂੰ।
ਲਓ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹੂੰ,
ਕਰਮਾਂ ਵਾਲੀ, ਕੱਦ ਕੁੱਦ ਸਕਣਾ ਸੁੱਖ ਨਾਲ ਵਧੀਆ ਬੈਠ।
ਚੰਗੀ ਆ, ਫਾਰਮ ਵਾਲੀ ਬੱਚੀ ਆ ਯਾਰ ਜਿੱਤੇ, ਜਿਵੇਂ ਕਹਿੰਦੇ ਫਾਰਮ 'ਚ ਰੱਖਣੀ ਆ ਨਾ, ਬੱਚੇ ਪੈਦੇ ਕਰੂਗੀ, ਭਲੀ ਸਮੀ ਦੀ ਆ, ਬਾਕੀ ਸਾਊ ਬਹੁਤ ਆ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਦੇਖ ਸਕਦੇ।
ਜਿਵੇਂ ਨਵਾਂ ਫਾਰਮ ਤਿਆਰ ਕਰਨਾ ਉਹਨੂੰ ਬਹੁਤ ਵਧੀਆ, ਵੱਡੀ ਬਹੁਤ ਆ, ਮੇਰੇ ਬਰਾਬਰ ਆਉਂਦੀ ਆ, ਦੇਖ ਲੈ ਇਹ ਤਾਂ ਦੀਂਦਾ ਨਹੀਂ ਖੜਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ।
ਲੈ ਕਹਿ ਚਮਕ ਚਮਕ ਬਹੁਤ, ਸਾਂਭੀ ਬਹੁਤ ਆ ਕਿਸੇ ਨੇ।
ਦੇਖ ਸਕਦੇ ਭਰਾ, ਹਾਂ। ਠੀਕ ਹੈ ਜੀ। ਮਾੜਾ ਮੋਟਾ ਮਾਣ ਤਾਣ ਹੋ ਜੂਗਾ ਜੀ ਰੇਟ ਚੋਂ?
ਕਰ ਦਾਂਗੇ, ਕਰ ਦਾਂਗੇ ਕੋਈ ਚੱਕਰ।
ਲਓ ਭਰਾ, ਬਾਈ ਕਹਿੰਦਾ ਮਾਣ ਤਾਣ ਹੋ ਜੂਗਾ।
ਜਿਵੇਂ ਕਿ ਨਵਾਂ ਫਾਰਮ ਲੈਣਾ ਜਿੱਤੇ ਪਾਉਣਾ ਹਨਾ, ਉਹਨੂੰ ਬਹੁਤ ਚੰਗੀ ਆ।
ਠੀਕ ਹੈ ਜੀ। ਥਣ ਥੁਣ ਵੀਰੇ ਓਕੇ ਜਮਾ ਐਨ?
ਜਮਾ ਇੱਕ ਨੰਬਰ, ਥੱਲੋਂ ਗਾਰੰਟੀ ਹੋਵੇ, ਉੱਤੋਂ ਫਿੱਟ ਕਰ ਲਓ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖ, ਅਲਾ ਕਹਿ ਜਾਂਦਾ ਗਾਂ ਬਹੁਤ ਵੱਡੀ ਆ।
ਸਹੀ ਗੱਲ ਹੈ ਜੀ।
ਹੂੰ ਹੂੰ
ਬਾਕੀ ਸੋਹਣੀ ਹੈਗਾ ਬਾਈ, ਦਿਨ ਥੋੜੀ ਲੈਂਦੀ ਬਾਈ ਕਹਿੰਦਾ। ਠੀਕ ਹੈ ਜੀ। ਥਣਾ ਥੁਣਾ ਦੀ ਫੁੱਲ ਗਾਰੰਟੀ ਆ, ਚੈੱਕ ਕਰਕੇ।
ਫੁੱਲ ਓਕੇ ਆ, ਬਾਕੀ ਬਣੂ ਬਹੁਤ, ਇਹ ਤਾਂ ਕੁਛ ਵੀ ਨਹੀਂ ਬਣੀ। ਇਹ ਤਾਂ ਮੰਨ ਕੇ ਚੱਲੇ ਵਾ ਇਦੋਂ ਦੁੱਗਣਾ ਹੋਊਗਾ, ਇਹ ਤਾਂ ਲਾਉਣ ਹੀ ਲੱਗੀ ਜਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹੂੰ
ਬਾਈ ਸਾਨੂੰ ਤਾਂ ਪੁੱਛਣਾ ਪੈਂਦਾ ਨਾ, ਸਾਨੂੰ ਕਮੈਂਟਾਂ 'ਚ ਦੱਸਣ ਲੱਗ ਜਾਂਦੇ। ਇੱਕ ਦੋ ਨਾ ਪਸ਼ੂ ਕਿਸੇ ਨੇ ਝੂਠ ਬੋਲ ਕੇ ਕਹਿਤਾ ਵੀ ਹਾਂਜੀ ਆਏ ਆ ਫਲਾਨਾ ਵੀ ਸਹੀ ਆ ਥਣ, ਮੁੜ ਕੇ ਅਗਲਾ ਦੂਰੋਂ ਆਉਂਦਾ ਤੇਲ ਫੂਕ ਕੇ, ਉਹਦਾ ਫਾਇਦਾ ਨਹੀਂ ਜੀ।
ਨਹੀਂ ਨਹੀਂ, ਇਦਾਂ ਨਹੀਂ ਹੋਊ, ਇਹਦਾ ਆਪਾਂ ਨਹੀਂ ਨਹੀਂ, ਜੇ ਆਪਾਂ ਪਾਸ ਕਰਕੇ ਲਈਏ ਜਿੱਤੇ ਆ, ਆਪਾਂ ਵੀ ਥੋੜ੍ਹੀ ਦੇਵਾਂਗੇ ਇੰਨੇ ਰੁਪਈਏ।
ਹਾਂਜੀ ਹਾਂਜੀ। ਠੀਕ ਹੈ ਜੀ।
ਦੂਜੇ ਜੇ ਕਢਾਉਣੇ ਬਹੁਤ ਔਖੇ ਆ।
ਹਾਂਜੀ ਹਾਂਜੀ। ਹਾਂਜੀ, ਆਹ ਦੱਸੋ ਜੀ ਬੱਸੀ ਦੀ ਜਾਣਕਾਰੀ।
ਇਹ ਜਰਸੀ ਵੱਛੀ ਆ, ਸਿੰਗ ਕਢਾਏ ਦੇ ਆ, ਥਣ ਥੁਣ ਦਿਖਾਏ ਦੇ, ਬਹੁਤ ਚੰਗੇ ਆ।
ਹਾਂਜੀ। ਅੱਛਾ ਜੀ।
ਝੋਲੀ ਬਹੁਤ ਚੰਗੀ ਆ, ਬਾਹਲੀ ਚੰਗੀ ਗਾਂ ਦੀ ਵੱਛੀ ਆ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ, ਥਣ ਥੁਣ ਚਾਰੇ ਨਿਖਣ ਹੋਏ ਆ।
ਹੂੰ ਹੂੰ ਚਾਰ ਦਸ ਹੀ ਦੇ ਦਾਂਗੇ।
ਕੀ ਰੇਟ ਆ ਭਰਾ ਇਹਦਾ ਦੱਸੇ? ਇਹ ਦਸ ਹਜ਼ਾਰ ਦੀ। ਹਾਂਜੀ, ਦੂਜੀ ਦਾ ਦੱਸੋ ਜੀ ਇਹਦਾ।
ਇਹ ਕਾਲੀ ਜਰਸੀ ਆ,
ਹਾਂਜੀ ਹਾਂਜੀ।
ਆ ਦੇਖ ਮੱਥੇ ਟੋਆ ਇਹਦਾ, ਦੇਖ ਵੱਡੀ ਜਰਸੀ ਬਣੂ ਜੇ ਸਾਹਮਣ ਵਾਲੀ ਆ, ਹੁਣ ਤਾਂ ਦੇਖਣ ਨੂੰ ਭੈੜੀ ਲੱਗਦੀ ਆ, ਜਦੋਂ ਸੂਗੀ ਉਹ ਦੱਸੂਗੀ ਮੈਂ ਹੈਗੀ ਆ।
ਫੇਸ ਕੁਆਲਿਟੀ, ਹਾਂਜੀ, ਕਾਲੀ ਜਰਸੀ ਹੈ ਜੀ, ਦੇਖ ਸਕਦੇ ਭਰਾ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਇਹਦਾ ਕੀ ਰੇਟ ਆ ਭਰਾ ਜਾਇਜ਼ ਜੀ?
ਇੰਨੇ ਦੀ ਇਹ ਦੇ ਦਾਂਗੇ।
ਠੀਕ ਹੈ ਜੀ। ਲਓ ਭਰਾ, ਦਸ ਹਜ਼ਾਰ ਦੀ ਇਹ ਦੇ ਦਾਂਗੇ ਬਾਈ ਕਹਿੰਦਾ।
ਦੇਖ ਥਣ ਕਿੰਨਾ ਚੰਗਾ ਲੱਗਿਆ।
ਠੀਕ ਹੈ ਜੀ। ਹਾਂਜੀ, ਤੀਜੀ ਦਾ ਦੱਸੋ ਜੀ ਜਾਣਕਾਰੀ।
ਇਹ ਸਾਹੀਵਾਲ ਆ ਗਈ, ਪਿਓਰ ਸਾਹੀਵਾਲ ਆ।
ਹਾਂਜੀ। ਠੀਕ ਹੈ ਜੀ।
ਖੀਰੀਆਂ ਹੀ ਹੋਣਗੀਆਂ ਬੱਚੀਆਂ ਦੋਨੇ ਤਿੰਨੇ ਹੀ।
ਠੀਕ ਹੈ ਜੀ।
ਚਾਰੇ ਆ, ਵੱਡੀ ਵੀ ਖੀਰੀ ਆ, ਥਣ ਦੇਖ ਇਹਦੇ ਵੀ ਕਿੰਨੇ ਚੰਗੇ ਆ।
ਠੀਕ ਹੈ ਜੀ। ਦੇਖ ਸਕਦੇ ਭਰਾ। ਠੀਕ ਹੈ ਜੀ।
ਗਰਮੀ ਨਹੀਂ ਮੰਨਦੀ, ਜਿਵੇਂ ਕਿ ਬੱਚਾ ਤਿਆਰ ਕਰਨਾ ਥੋੜੇ ਰੁਪਏ।
ਹਾਂਜੀ ਹਾਂਜੀ। ਇਹਦਾ ਕੀ ਰੇਟ ਹੈ ਜੀ?
ਇਹ ਛੇ ਦੀ ਦੇ ਦਾਂਗੇ, ਹਾਂ ਨਾ।
ਇਹ ਛੇ ਹਜ਼ਾਰ ਦੀ ਭਰਾ ਲਓ, ਭਰਾ ਨੇ ਲੈਸ ਕਰਤਾ ਜਮੀ ਜਾਇਜ਼।
ਹੂੰ ਹੂੰ ਇਹ ਬੱਚਾ ਆ ਗਿਆ ਤਾਂ ਵੇਚਣਾ ਨਹੀਂ।
ਹਾਂਜੀ। ਇਹ ਤਾਂ ਠੀਕ ਹੈ ਜੀ, ਓਕੇ।
ਆਹ ਬੱਚੀ ਆ, ਖੀਰੀ ਆ ਜਮਾ ਰੀਜਨਲ।
ਠੀਕ ਹੈ ਜੀ।
ਫੇਸ ਕੁਆਲਿਟੀ ਇਹਦੀ ਬਹੁਤ ਪਿਆਰੀ ਆ।
ਹਾਂਜੀ।
ਐਚ ਐਫ ਦੇ ਵਿੱਚੋਂ ਹੀ ਆਈ ਦੀ ਆ ਇਹ।
ਠੀਕ ਹੈ ਜੀ, ਤੁਹਾਨੂੰ ਤੁਹਾਨੂੰ ਦੇਖ ਸਕਦੇ ਭਰਾ, ਠੰਡੀ ਬਹੁਤ ਆ, ਠੀਕ ਹੈ।
ਠੰਡੀ ਬਹੁਤ ਆ। ਲੈ
ਇਹਦਾ ਕੀ ਰੇਟ ਆ ਭਰਾ?
ਇਹ ਉੱਨੀ ਦੇ ਦਾਂਗੇ ਜਿੱਤ।
ਉੱਨੀ ਹਜ਼ਾਰ ਦੀ।
ਆ ਦੇਖ ਥਣ ਦਿਖਾ ਦੇ ਦੁਬਾਰਾ।
ਮਾਨ ਮਾਨ ਤਾਂ ਹੋ ਜੂ ਵੀਰੇ ਇਹਦਾ?
ਕਰ ਦਾਂਗੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਕੱਲਾ ਕੱਲਾ ਥਣ, ਕਿਸੇ ਦਾ ਪੰਜਵਾਂ ਥਣ ਨਹੀਂ ਹੋਊਗਾ ਦੇ ਫੇਸ ਕੁਆਲਿਟੀ।
ਆਹ ਦੱਸ ਜਿਹੜਾ ਮਾੜਾ ਮੋਟਾ ਨੁਕਸਾ ਬਾਈ ਉਹ ਦੱਸਿਆ ਜਾਵੇ ਵਧੀਆ, ਕਿਉਂਕਿ ਦੂਰੋਂ ਆਉਂਦਾ ਬੰਦਾ ਚੱਲ ਕੇ ਫਿਰ ਔਖਾ ਹੋ ਜਾਂਦਾ ਜੀ।
ਨਹੀਂ ਨਹੀਂ, ਆਪਣੇ ਇੱਕ ਨਾ ਅੱਜ ਤੱਕ ਕਿੰਨਾ ਵੀਡੀਓ ਪਾਉਂਦੇ ਕਿਸੇ ਨੇ ਕੰਪਲੀਟ ਨਹੀਂ ਦਿੱਤੀ ਯਾਰ।
ਹਾਂਜੀ ਹਾਂਜੀ, ਉਹ ਵਧੀਆ ਜੀ, ਠੀਕ ਹੈ ਜੀ।
ਹੂੰ ਇਹ ਦੋ ਦੰਦ ਹੋ ਗਈ ਵੀਰੇ, ਇੱਕ ਮਹੀਨੇ ਤੋਂ ਦੋ ਕੁ ਦਿਨਾਂ ਇਹਦੇ ਟੀਕਾ ਘੱਟ ਹੋਊ, ਮਹੀਨਾ ਮੰਨ ਕੇ ਲਓ, ਗੱਭਣ ਨਿਕਲੂ ਪੱਕਾ।
ਹਾਂਜੀ, ਇਹਦੇ ਦੱਸੋ ਜੀ ਵੱਡੀ। ਹਾਂਜੀ ਹਾਂਜੀ।
ਜੇ ਗੱਭਣ ਮੰਨ ਕੇ ਲੈਣੀ ਗੱਭਣ ਲੈ ਸਕਦਾ, ਫੰਡਰ ਮੰਨ ਕੇ ਲੈਣੀ ਫੰਡਰ ਲੈ ਸਕਦਾ। ਚਾਰ ਥਣ ਇਹਦੇ ਜੀ ਫਾਰਮ ਚ ਲਈ ਗਈਆਂ ਸੀ ਦੋ ਇਹ, ਇੱਕ ਅਜੇ ਆਊਗੀ, ਇਹ ਆ ਗਈ ਪਹਿਲਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਥਣ ਥੁਣ ਬਹੁਤ ਚੰਗੇ ਲੱਗੇ ਦੇ ਆ।
ਇਹ ਕਿੰਨੇ ਦੀ ਬਾਈ ਜਸ? ਹਾਂ, ਤੀਹ ਦੀ ਅੱਜ ਦੀ ਘੜੀ।
ਇਹ ਤੀਹ ਦੀ ਦੇ ਦਾਂਗੇ ਜਿੱਤੇ ਅੱਜ। ਜੇ ਚੈੱਕ ਚੈੱਕ ਹੋ ਗਈ ਪੰਤਾਲੀ ਹਜ਼ਾਰ ਰੁਪਿਆ ਨਹੀਂ ਘੱਟ।
ਠੀਕ ਹੈ ਜੀ, ਠੀਕ ਹੈ ਜੀ,
ਤੈਨੂੰ ਵੀ ਪਤਾ ਹੀ ਹੈ ਬੱਚੀਆਂ ਗੱਭਣ ਬਹੁਤ ਘੱਟ ਨਿਕਲਦਾ, ਬਾਕੀ ਸਮੀ ਪਲੀ ਦੀ ਆ।
ਠੀਕ ਹੈ ਜੀ। ਮਾੜੇ ਮਾੜੇ ਸਿੰਗ ਜੇ ਆ ਜੀ ਇਹਦੇ ਵਾਸਤੇ।
ਇਹ ਵੱਡੇ ਕਢਾਏ ਦੇ ਵੱਡੀ ਹੋਈ ਕਢਾਤੇ ਉਹਨੇ, ਕੋਈ ਚੱਕਰ ਨਹੀਂ, ਤਾਂ ਸਹੀ ਆ।
ਠੀਕ ਹੈ ਜੀ, ਠੀਕ ਹੈ।
ਹੂੰ
ਹਾਂਜੀ, ਆਹ ਅਗਲੀ ਦਾ ਦੱਸੋ ਜੀ।
ਇਹ ਬੱਚੀ ਸੂਣ ਵਾਲੀ ਆ, ਚਾਰ ਦੰਦ ਹੋ ਦੋ, ਮੈਂ ਪੱਟੀ ਨਹੀਂ, ਮੈਂ ਤੈਨੂੰ ਕਹਿੰਦਾ ਝੂਠ ਮਾਰੀ ਦਾ ਫਾਇਦਾ ਕੀ ਆ।
ਹਾਂਜੀ ਹਾਂਜੀ।
ਤੇ ਮੂੰਹ ਫੇਸ ਕੁਆਲਿਟੀ ਪਿਆਰੀ ਆ, ਥਣ ਥੁਣ ਚੰਗਾ ਲੱਗਾ, ਹਫਤੇ ਦੀ ਕੱਚੀ ਇਹ ਆ, ਵੱਧ ਤਾਂ ਲੈ ਜੂ ਪਰ ਘੱਟ ਨਹੀਂ ਲੈਂਦੇ ਹਫਤੇ ਤੋਂ।
ਠੀਕ, ਹਾਂਜੀ।
ਝੋਲੀ ਝੋਲੀ ਦੇਖੀ ਥੱਲੇ ਕਿੰਨੀ ਆ।
ਠੀਕ ਹੈ ਜੀ,
ਇੱਕ ਮਾੜਾ ਨਿਸ਼ਾਨ ਜਿਹਾ ਹੈਗਾ ਤਾਂ ਇਹਨਾਂ ਦੇ ਆਮ ਹੀ ਹੁੰਦਾ, ਇਹਦਾ ਕੋਈ ਚੱਕਰ ਨਹੀਂ, ਤਾਂ ਹੀ ਹੈਗਾ ਥੱਲੇ ਆ।
ਠੀਕ ਹੈ ਜੀ। ਬੱਚੀ ਇਹ ਤਾਂ ਹੀ ਹੈ ਜੀ। ਹਾਂਜੀ ਹਾਂਜੀ। ਇਹਦਾ ਕੱਟਾ ਵੀ ਜਾਂਦਾ ਜੀ।
ਹਾਂ ਹਾਂ, ਇਹ ਤਾਂ ਲੋੜ ਹੀ ਨਹੀਂ ਆ।
ਠੀਕ ਹੈ ਜੀ,
ਫੇਸ ਜਾਨ ਵਾਲੀ ਆ, ਪਲੀ ਸਾਮੀ ਬਹੁਤ ਆ ਇਹ ਵੀ।
ਠੀਕ ਹੈ ਜੀ,
ਅੱਧੀ ਸੇਵਾ ਨਾਲ ਦੁੱਧ ਦਊਗੀ, ਵੀਹ ਦੇ ਨੇੜੇ ਦੇ ਦੂਗੀ, ਪੰਦਰਾਂ ਤੋਂ ਬਾਹਰ ਦੇ ਦੂਗੀ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਢਿੱਲਾ ਢੁੱਲਾ ਬਹੁਤ ਪਿਆ ਵੀਰੇ ਜੀ ਇਹਦੇ।
ਦੁੱਧ ਤਾਂ ਸੇਵਾ ਦਾ ਯਾਰ ਜਿੱਤੇ। ਹਾਂ ਬਹੁਤ ਕਹਿੰਦੇ ਬਣੂ ਬਹੁਤ ਅਜੇ ਤਾਂ।
ਆਹ ਦੇ ਢਿੱਲਾ ਢੁੱਲਾ ਦੇਖ ਸਕਦੇ ਭਰਾ, ਖਿੱਚ ਕੇ ਦਿਖਾ ਦੇ ਢਿੱਲਾ ਦੇਖ ਸਕਦੇ ਭਰਾ।
ਲੈ ਲੈ
ਠੀਕ ਹੈ ਜੀ।
ਲਾਲ ਲੇਵਾ ਬਣਾਊ, ਫੈਟਿੰਗ ਵਾਲਾ ਲੇਵਾ।
ਹਾਂਜੀ, ਇਹਦਾ ਕੀ ਰੇਟ ਹੈ ਜੀ? ਜਾਇਜ਼ ਜਾਇਜ਼ ਬਾਹਠ ਹਜ਼ਾਰ।
ਬਾਹਠ ਦੇ ਦਾਂਗੇ। ਹੂੰ
ਲਓ ਭਰਾ, ਬਾਈ ਨੇ ਸਾਰੇ ਨਗ ਦਿਖਾਤੇ ਆਪਾਂ ਨੂੰ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਪਿੰਡ ਪਿੰਡ ਭਦੌੜ ਤੇ ਜ਼ਿਲ੍ਹਾ ਬਰਨਾਲਾ।
ਬੋਰਡ ਤੇ ਦੀ ਬਰਾ ਦੀ।
ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਕਰਕੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.